ਸਮੁੱਚੇ ਤੌਰ ਤੇ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ। ਪੈਨਸ਼ਨਰਾਂ ਦਾ 200 ਰੁਪਈਆ ਕੱਟਿਆ ਜਾ ਰਿਹਾ, ਉਹ ਗਲਤ ਕੱਟ ਰਹੀ ਮੈਨੇਜਮੈਂਟ। ਅਸੀਂ ਸਾਰੇ ਕੜਿੰਗੜੀ ਪਾ ਕੇ ਆਉਣ ਵਾਲੇ ਸਮੇਂ 'ਚ ਤੁਰਨਾ। ਮੌਲੋਵਾਲੀ ਸਾਹਿਬ ਚੰਗਾ ਮੈਸੇਜ ਦੇ ਕੇ ਗਏ ਆ। ਅਸੀਂ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਸਾਡਾ ਪਰਿਵਾਰ ਆ, ਇਹਦੇ ਜਿੰਨੇ ਵੀ ਛੋਟੇ ਛੋਟੇ ਨਿੱਕੇ ਨਿੱਕੇ ਟੱਬਰ ਆ, ਅਸੀਂ ਸਭਨਾਂ ਨੂੰ ਇਕੱਠਿਆਂ ਕਰਨਾ। ਤੁਹਾਨੂੰ ਬੇਨਤੀ ਆ ਵੀ ਤੁਸੀਂ ਵੀ ਇਸ ਫਰੰਟ 'ਚ ਆਓ। ਇੱਥੇ ਲੜਾਈ ਤੋਂ ਸਿਵਾਏ ਕੋਈ ਹੋਰ ਚਾਰਾ ਨਹੀਂ। ਅਸੀਂ ਕਦੇ ਕੋਈ ਗਿਟਮਿਟ ਨਹੀਂ ਕਰਾਂਗੇ, ਇਹ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦੇ ਆ। ਪ੍ਰਸ਼ਾਸਨ ਸਵੇਰ ਦਾ, ਐਸਪੀ ਸਾਹਿਬ, ਏਐਸਪੀ ਸਾਹਿਬ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸੁਣਿਆ। ਸੁਣਨ ਤੋਂ ਬਾਅਦ ਉਹ ਹੁਣ ਕਹਿ ਰਿਹਾ ਕਿ ਅਸੀਂ ਕੋਈ ਮੀਟਿੰਗ ਅਰੇਂਜ ਕਰਾ ਦਿੰਦੇ ਆ। ਮੀਟਿੰਗਾਂ ਅਸੀਂ ਉਹਨਾਂ ਨੂੰ ਕਿਹਾ ਵੀ ਬਹੁਤ ਹੋ ਗਈਆਂ, ਫਿਰ ਵੀ ਮਸਲੇ ਮੀਟਿੰਗਾਂ ਚੱਲ ਹੁੰਦੇ ਆ। ਅਸੀਂ ਕਿਹਾ ਜਿਹੜੀ 31 ਜੁਲਾਈ ਦੀ ਮੀਟਿੰਗ ਹੋਈ ਆ, ਬੜੀ ਸਕਸੈਸਫੁਲ ਮੀਟਿੰਗ ਸੀ, 3 ਘੰਟੇ ਅਸੀਂ ਉੱਥੇ ਕਰਿਆ ਕੀ ਆ, ਇਹ ਸਾਰੇ ਮਸਲਿਆਂ ਨੂੰ ਜਿਹੜਾ ਉਹ ਉਹਦੇ ਤੇ ਵਿਚਾਰ ਚਰਚਾ ਲੈ ਕੇ ਤੁਰੇ ਆ। ਸਾਡੇ ਸਾਰੇ ਸਾਥੀਓ, ਭਰਾਓ, ਭੈਣੋ, ਮਸਲੇ ਮਹੱਤਵਪੂਰਨ ਆ। 1 ਨੰਬਰ, 2 ਨੰਬਰ, 4 ਦਾ ਕੋਈ ਨਹੀਂ। ਅਸੀਂ ਅਜੇ ਤਾਂ ਫਾਟਕ ਬੰਦ ਆ, ਇਹ ਫਾਟਕ ਖੋਲ੍ਹਣਾ ਹੀ, ਫਾਟਕ ਤੋਂ ਖੋਲ੍ਹਣਾ ਕਿੱਦਾਂ? ਸਾਡੀ ਅਫਸਰ ਸਾਹਿਬਾਨ ਨੂੰ ਅਪੀਲ ਆ ਵੀ ਇਹ ਜਿਹੜਾ ਤੁਸੀਂ ਲੇਬਰ ਕਾਨੂੰਨਾਂ ਦੀ ਉਲੰਘਣਾ ਕਰਦੇ ਜੇ, ਨਾ ਕਰੋ। ਅਸੀਂ 8 ਘੰਟੇ ਡਿਊਟੀ ਕਰ ਰਹੇ ਹਾਂ। ਅਸੀਂ ਬੜਾ ਲੰਮਾ ਸਮਾਂ 15-15, 12-12, 14-14 ਘੰਟੇ ਕੀਤੀ ਆ। ਸਾਨੂੰ ਉਹਦੇ ਚ ਕੀ ਦਿੱਤਾ, ਦੱਸਿਆ ਜਾਵੇ ਸਾਨੂੰ, ਸਿਵਾਏ ਸਾਡੀਆਂ ਜਾਨਾਂ ਲੈਣ ਤੋਂ ਹੋਰ ਕੀ ਦਿੱਤਾ ਕਾਹਲੀ ਦੇ ਵਿੱਚ? ਇਸ ਕਰਕੇ ਭਰਾਓ, ਵਰਕ ਟੂ ਰੂਲ ਨੂੰ ਇਨ ਬਿਨ ਲਾਗੂ ਕਰੋ। ਜਿੱਥੇ ਵੀ ਕਦੇ ਆਪਾਂ ਪੰਜਾਬੀ ਆ, ਖਾਲ ਦੇ ਵਿੱਚ ਪਾਣੀ ਜਾਂਦਾ ਹੋਵੇ, ਸੀਰ ਪੈਂਦੀ ਹੋਵੇ, ਉੱਥੇ ਪੰਜਾ ਖਵਾਉਂਦੇ ਆ। ਇਸ ਕਰਕੇ ਜਿੱਥੇ ਸੀਰ ਪੈਂਦੀ ਉਹਨੂੰ ਬੰਦ ਕਰੋ। ਜਿਹੜੀ ਅਸੀਂ ਛੁੱਟੀ ਦੀ ਗੱਲ ਕੀਤੀ ਆ 10, 11 ਤੇ 12, ਉਹਦੇ ਤੇ ਪਹਿਰਾ ਦਿਓ। ਆਪਣੇ ਡੀਡੀਓ ਤੱਕ ਜਿਹੜੀਆਂ ਛੁੱਟੀਆਂ ਉਹ ਪਹੁੰਚਾਓ ਅਗਲੇ ਦਿਨਾਂ ਦੇ ਵਿੱਚ। 3 ਤਰੀਕ ਨੂੰ ਅਸੀਂ ਇਹ ਸਰਕਾਰ ਜਿਹਨੂੰ ਅਸੀਂ ਵੰਗਾਰ ਰਹੇ ਆ, ਉਹਦੇ ਜਾਣਾ ਉਧਰ, ਕਿਤੇ ਨਾ ਕਿਤੇ ਉੱਥੇ ਜਾ ਕੇ ਇਹਦਾ ਵੀ ਕੁਝ ਭੋਗ ਪਾਉਣਾ। 3 ਤਰੀਕ ਨੂੰ ਜਿਹੜਾ ਵਲੰਟੀਅਰ ਤੌਰ ਤੇ ਜਾਓ, ਨਾ ਕਿ ਸਾਨੂੰ ਕੋਟਾ ਕਿੰਨਾ ਲੱਗਾ। ਹੁਣ ਕੋਟਿਆਂ ਦਾ ਸਮਾਂ ਨਹੀਂਗਾ, ਜਿੰਨੀ ਕਿਸੇ ਕੋਲ ਪਾਵਰ ਆ ਉਹਨੂੰ ਝੋਕ ਦਿਓ ਆਪਣੇ ਵਾਜਬ ਮਸਲੇ ਹੱਲ ਕਰਾਉਣ ਲਈ। ਤੇ ਮੈਂ ਅਖੀਰ ਤੇ ਕਹਿਣਾ ਚਾਹੁੰਦਾ ਵੀ ਸਾਨੂੰ ਆਪਣੇ ਸੰਘਰਸ਼ ਤੇ ਟੇਕ ਰੱਖਣੀ ਚਾਹੀਦੀ ਹੈ। ਸੰਘਰਸ਼ਾਂ ਦੇ ਨਾਲ ਸਾਡੇ ਵੱਡਿਆਂ ਵਡੇਰਿਆਂ ਪੁਰਖਿਆਂ ਨੇ ਬਹੁਤ ਕੁਝ ਪ੍ਰਾਪਤ ਕੀਤਾ। ਜਦੋਂ ਧੌਣੋਂ ਫੜ ਕੇ ਮਾਰ ਦਿੰਦੇ ਸੀ, ਜਦੋਂ ਗੋਲੀ ਨਾਲ ਸ਼ੂਟ ਕਰ ਦਿੰਦੇ ਸੀ ਬੋਲਦਿਆਂ ਨੂੰ, ਬੁਲਾਰਿਆਂ ਨੂੰ, ਉਦੋਂ ਲੋਕਾਂ ਨੇ 8 ਘੰਟੇ ਦੀ ਡਿਊਟੀ ਕਰਾਈ ਆ।
ਉਦੋਂ ਲੋਕਾਂ ਨੇ ਹਫ਼ਤਾਵਾਰੀ ਰੈਸਟ ਕਰਾਈ ਆ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ! ਅਸੀਂ ਉਹਨਾਂ ਦੇ ਕਦਮਾਂ ਤੇ ਪੈਰ ਧਰਨਾ। ਸਾਡੇ ਗ੍ਰਿਡਾਂ ਵਾਲੇ ਸਾਥੀ ਆ, ਉਹਨਾਂ ਨੂੰ ਹਫ਼ਤਾਵਾਰੀ ਰੈਸਟ ਨਹੀਂ ਮਿਲ ਰਹੀ। ਇਹ ਕਿੱਡਾ ਧੱਕਾ ਫੀਲਡ ਦੇ ਵਿੱਚ ਵੀ ਕਿਤੇ ਕਿਤੇ ਹੈ ਆ। ਇੱਕ ਕਰਮਚਾਰੀ ਕੋਲ 6-6, 7-7 ਫੀਡਰ, ਜਿਹੜਾ ਪ੍ਰੋਬੇਸ਼ਨਲ ਪੀਰੀਅਡ ਤੇ ਆ, ਜਿਹੜਾ ਸਹਾਇਕ ਲਾਈਨਮੈਨ ਆ, ਜਿਹਨੂੰ ਪੋਲ ਤੇ ਚੜ੍ਹਨ ਦੀ ਮਨਾਹੀ ਆ 3 ਸਾਲ, ਏਡਾ ਹਨੇਰ। ਇਸ ਕਰਕੇ ਸਮਾਂ ਜ਼ਿਆਦਾ ਹੁੰਦਾ। ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ 2:30 ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਾਂਗੇ ਤੇ 3 ਵਜੇ ਤੁਹਾਨੂੰ ਵਾਪਸ ਤੋਰਾਂਗੇ। ਅਸੀਂ ਆਪਣੇ ਵਾਅਦੇ ਤੇ ਪੂਰਾ ਖਰੇ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਤੁਹਾਨੂੰ ਭਰਾਓ ਬੇਨਤੀ ਆ ਕਿ ਜੇ ਇਕੱਲੇ ਇਕੱਲੇ ਲੜਾਂਗੇ, ਕਿਤੇ ਖੜਾਂਗੇ ਤੇ ਮਰਾਂਗੇ। ਜੇ ਇਕੱਠੇ ਐ ਹੋ ਗਏ ਤੇ ਇਹ ਮੈਨੇਜਮੈਂਟ ਜਿਹੜੀ ਬੜੀ ਹੈਂਕੜਬਾਜ਼ ਆ, ਜਿਹੜੀ ਗਿੱਦੜ ਭਭਕੀਆਂ ਦਿੰਦੀ ਆ ਐਸਮਾ ਲਾਉਣ ਦੀਆਂ, ਅਸੀਂ ਉੱਥੇ ਚੈਨਲ ਦੇ ਸਾਹਮਣੇ ਵੀ ਕਹਿ ਕੇ ਆਏ ਆ, ਅਸੀਂ ਖੜੇ ਆ, ਸਾਰੀ ਟੀਮ ਖੜੀ ਆ, ਲਾਓ ਐਸਮਾ। ਬਿਜਲੀ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਜੇ ਤੁਹਾਡੇ 'ਚ ਹਿੰਮਤ ਹੈਗੀ ਆ ਤੇ ਐਸਮਾ ਲਾਓ, ਅੱਜ ਰਾਤ ਨੂੰ ਸਾਨੂੰ ਗ੍ਰਿਫਤਾਰ ਕਰੋ। ਆਹ ਲੋਕ ਸਾਡੇ ਵਾਰਸ ਸਾਨੂੰ ਛਡਾਉਣਗੇ। ਤੁਹਾਨੂੰ ਐਸਮਾ ਲਾਉਣ ਲਈ ਲੋਕਾਂ ਨੇ ਚੁਣਿਆ ਸੀ? ਸਾਨੂੰ ਦੱਸੋ, ਲੋਕਾਂ ਦੇ ਵਿੱਚ ਆਣ ਕੇ ਜਿੱਦਾਂ ਤੁਸੀਂ ਕਹਿੰਦੇ ਸੀ ਵੀ ਮਹੱਲਿਆਂ ਤੋਂ ਸਰਕਾਰ ਚੱਲੂਗੀ, ਕਿਉਂਕਿ ਪਹਿਲਾਂ ਨੇ ਐਸਮਾ ਲਾ ਨਹੀਂ ਸਕੇ। ਤੁਹਾਨੂੰ ਖੱਟੀਆਂ ਪੱਗਾਂ ਇਸ ਕਰਕੇ ਬਣਾਈਆਂ ਸੀ, ਤੁਸੀਂ ਭਗਤ ਸਿੰਘ ਦੇ ਝੂਠੇ ਵਾਰਸ ਬਣ ਕੇ ਆਹ ਲੋਕਾਂ ਤੇ, ਮਿਹਨਤਕਸ਼ਾਂ ਤੇ ਐਸਮਾ ਲਾਓਗੇ। ਜਿਹੜੇ ਲੋਕਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਚਾਨਣ ਕਰਦੇ ਆਪਣੇ ਘਰ ਹਨੇਰੇ ਚ ਡੁਬੋ ਲਏ, ਉਹਨਾਂ ਤੇ ਐਸਮਾ ਲਾਓਗੇ ਤੁਸੀਂ? ਸਾਡੀ ਤੁਹਾਨੂੰ ਵੰਗਾਰ ਆ ਕਿ ਲਾਓ ਐਸਮਾ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦੇ ਹਾਂ, ਬੇਨਤੀ ਕਰਦਾ, ਜਿਹੜਾ ਕੁਝ ਰਹਿ ਗਿਆ, ਬਹੁਤ ਕੁਝ ਆ ਸਾਡੇ ਕੋਲ, ਜਿਹੜਾ ਕੁਝ ਰਹਿ ਗਿਆ ਉਹ 8 ਘੰਟੇ ਡਿਊਟੀ ਕਰਾਂਗੇ। ਆਹ ਸ਼ਿਫਟਾਂ ਵਾਲਾ ਮਾਮਲਾ, ਅਸੀਂ ਲਗਾਤਾਰ ਫਿਜ਼ੀਕਲ ਮੀਟਿੰਗਾਂ ਵੀ ਕਰਦੇ ਹਾਂ, ਅਸੀਂ 2-2, 3-3 ਘੰਟੇ ਆਨਲਾਈਨ ਮੀਟਿੰਗਾਂ ਵੀ ਵਰਚੁਅਲ ਕਰਦੇ ਹਾਂ। ਜਿਹੜਾ ਆਹ ਨਵੀਆਂ ਸ਼ਿਫਟਾਂ ਬਣਨ ਲੱਗ ਪਈਆਂ, ਅਫਸਰ ਸਾਹਿਬਾਨ ਬਣਾਉਂਦੇ ਆ।